ਜਾ ਯਾਰ, ਆਹ ਤੇ ਬਹੁਤਾ ਮਾੜਾ ਹਾਲ ਵਾ। 2 ਦਿਨ ਹੋ ਗਏ ਆ, ਮੈਂ ਕਾਲਜ ਨਹੀਂ ਜਾਇਆ ਗਿਆ ਮੇਰੇ ਕੋਲ, ਹੈਂ। ਇੱਕ ਦਾਦੀ ਆਉਣ ਦਾ ਨਾਂ ਹੀ ਲੈਣ ਡਈ। ਮਾੜੇ ਵਾਲੇ ਕੋਈ ਨਾਂ ਲੱਗਦਾ ਹੈਗਾ। ਕਰਾਂ ਤੇ ਕਰਾਂ ਕੀ ਹੁਣ? ਮੇਰੇ ਤੋਂ ਨਹੀਂ ਹੁੰਦਾ ਕੰਮ ਕੁਮ ਕੋਈ ਵੀ। ਪਾਪਾ! ਪਾਪਾ!
ਹਾਂ।
ਗੱਲ ਸੁਣੋ ਮੇਰੀ।
ਕੀ ਗੱਲ ਆ ਪੁੱਤ?
ਆ ਮੇਰੇ ਕੋਲ ਝਾੜੂ ਝੂੜੂ ਲੱਗਦਾ।
ਚੱਲ ਨਹੀਂ ਰੱਖਦਾ ਤੇ ਇੱਥੇ ਰੱਖ ਦੇ ਸਾਈਡ ਤੇ, ਕੋਈ ਗੱਲ ਨਹੀਂ, ਆਪੇ ਵੱਜ ਜੂਗਾ।
ਯਾਰ, ਹੱਦ ਹੋ ਗਈ ਏ ਦਾਦੀ ਵਾਲੀ ਵੀ।
ਉਹ ਚੱਲ ਯਾਰ, ਮੇਰੀ ਗੱਲ ਸੁਣ ਲਾ ਹੁਣ।
4 ਦਿਨ ਹੋ ਚੱਲੇ ਆ।
ਉਹ ਫੋਨ ਕਰਦੇ ਨਹੀਂ ਚੰਗੇ ਲੱਗੀਦਾ ਪੁੱਤ ਬਾਰ-ਬਾਰ, ਠੀਕ ਨਹੀਂ? ਕੁੜੀ ਨੇ ਕਹਿਣਾ ਜੇ ਮੇਰੇ ਕੋਲ ਆ ਹੀ ਗਈ ਤੇ ਇਹਨਾਂ ਨੇ ਮਗਰੋਂ
ਤੇ ਜਾਨ ਭੂਆ ਨੂੰ ਨੀ ਪਤਾ ਵੀ ਨਹੀਂ ਸਰਦਾ?
ਉਹ ਯਾਰ, ਪਤਾ ਤੇ ਸਾਰਿਆਂ ਨੂੰ ਹੈਗਾ ਵਾ, ਹੈਂ। ਤੇ ਦਾਦੀ ਦੇ ਇਦਾਂ ਦਿਮਾਗ ਕੰਮ ਕਰਦਾ ਵੀ 2 ਦਿਨ ਰਹਿ ਕੇ ਤੇ ਮੈਂ ਆ ਜਾਂ ਉੱਥੇ, ਹੈਂ।
ਉਹੀ ਤੇ ਗੱਲ ਵਾ, ਸਾਡਾ ਮੰਦਾ ਹਾਲ ਹੋ ਗਿਆ ਮਗਰੋਂ। ਨਾ ਰੋਟੀ ਟਾਈਮ ਨਾਲ ਮਿਲਣ ਡਈ ਆ, ਨਾ ਕੋਈ ਝਾੜੂ ਪੋਚਾ ਲੱਗਣ ਡਿਆ ਵਾ।
ਪੁੱਤ, ਗੁੱਸਾ ਨਾ ਕਰ, ਕੋਈ ਗੱਲ ਨਹੀਂ, ਝਾੜੂ ਮੈਂ ਫੇਰ ਦੇਣਾ, 2 ਮਿੰਟਾਂ ਦੀ ਗੱਲ ਵਾ।
ਓਏ, ਉਹ ਨਹੀਂ ਗੱਲ ਹੈਗੀ।
ਠੰਡ ਜੀ, 10 ਮਿੰਟ ਬੈਠਾ ਰਜਾਈ 'ਚ, ਮੈਂ ਕਿਹਾ ਚੱਲ 2 ਮਿੰਟ ਬਹਿ ਕੇ ਫੇਰ ਚੱਲ ਕਰਦਾ ਘਰ ਦਾ ਕੰਮ।
ਆ 2 ਦਿਨ ਹੋ ਗਏ ਮੈਂ ਕਾਲਜ ਨਹੀਂ ਜਾਇਆ ਗਿਆ। ਉਹ ਮੁੜ ਕੇ ਗੁੱਸੇ ਹੁੰਦੇ ਆ, ਮੁੜ ਕੇ ਅਟੈਂਡੈਂਸ ਸਾਡੀ ਲੇਟ ਹੋ ਜਾਂਦੀ ਆ ਉੱਥੇ ਸਾਰੀ।
ਉਹ ਗੱਲ ਤੇ ਤੇਰੀ ਠੀਕ ਵਾ, ਹੁਣ ਕੀ ਕਰਾਂ ਹੁਣ, ਉਹਦੇ ਨੇ ਵੀ ਆਉਣਾ ਸੀ, ਉਹਨੇ ਵੀ ਰੋਟੀ ਮੰਗਣੀ ਆ, ਹੈਂ?
ਯਾਰ ਪਾਪਾ, ਕੀ
ਮੈਂ ਤੇ ਲੱਕੋਂ ਫਾਹੇ ਆਇਆ, ਮੈਂ ਕੀ ਕਰਾਂ ਯਾਰ, ਉੱਤੋਂ ਗੋਡੇ ਗੋਡੇ ਠੰਡ ਪੈਣ ਡਈ।
ਬਹੁਤਾ ਮੰਦਾ ਹਾਲ ਹੋ ਗਿਆ ਸਾਡਾ ਤੇ। ਕੀ ਬੰਦਾ ਕਰੇ, ਕਿੱਧਰ ਨੂੰ ਜਾਈਏ, ਕੀ ਕਰੀਏ? ਨਾ ਕੋਈ ਅੱਗੇ ਦੇਖਦਾ ਵਾ, ਜਾਂ ਤੇ ਨਾ ਕੋਈ ਦੇਖਦਾ ਅੱਗੇ ਵੀ ਆਹ ਕਰ ਲੈਣਾ ਵਾ ਤੇ ਸਰ ਜਾਣਾ ਵਾ, ਏਦਾਂ ਵੀ ਹੈ ਨਹੀਂ ਕੋਈ। ਕੀ ਬੰਦਾ ਕਰੂਗਾ?
ਉਹ ਚੱਲ ਜਾ, ਮਾੜਾ ਮੋਟਾ ਨਾ ਮੇਰੇ ਨਾਲ ਹੱਥ ਫੜਾਤਾ ਪਵਾ ਦਿਆ ਕਰੋ ਤੇ ਬਸ ਟਾਈਮ ਨਿਕਲ ਜਾਣਾ, ਕੋਈ ਗੱਲ ਨਹੀਂ ਗੀ, ਹੈਂ।
ਮੈਂ ਸਵੇਰ ਤੋਂ ਕਾਲਜ ਜਾਇਆ ਕਰਦਾ, ਕੰਮ ਹੁੰਦਾ ਹੋਵੇ ਨਹੀਂ ਤੇ ਨਾ, ਮੈਂ ਨਹੀਂ ਕੁਛ ਵੀ ਕਰਨਾ ਹੈਗਾ।
ਉਹ ਚੱਲ ਕੋਈ ਨਹੀਂ, ਮੇਰੀ ਇੱਕ ਗੱਲ ਸੁਣ, ਤੂੰ ਇਸ ਤਰ੍ਹਾਂ ਕਰ, ਦਾਦੀ ਆਪਣੀ ਨੂੰ ਫੋਨ ਕਰ ਜਾਂ ਭੂਆ ਨੂੰ ਕਰ ਵੀ ਉਹਨੂੰ ਘਲਾ ਦੇ ਉੱਥੋਂ, ਅਸੀਂ ਤੇ ਮਰ ਚੱਲੇ ਆਂ ਭੁੱਖੇ ਇੱਥੇ, ਠੀਕ ਨਹੀਂ?
ਉਹੀ ਤੇ ਗੱਲ ਵਾ।
ਆਹੋ।
ਕੋਈ ਨਹੀਂ, ਕਰਦਾ ਫੋਨ।
ਓ ਪਾਪਾ!
ਮੈਂ ਨਾ ਰਹਿਣ ਦਈਏ।
ਪਾਪਾ!
ਇਹਨੂੰ ਪਾਣੀ ਹੁਣ ਅੰਦਰ ਕੀ ਹੋ ਗਿਆ ਜੀ?
ਉਹ ਬਾਹਰ ਆ ਜਾ।
ਬਾਹਰ ਆ ਜਾ। ਤੋਈ ਆ ਤਾਂ ਨਾ ਲੈ, ਬਹੁਤਾ ਲੱਕੋਂ ਫਾਹੇ ਆਏ ਆ।
ਯਾਰ, ਅਜੇ ਤੱਕ ਰੋਟੀ ਨਹੀਂ ਲੱਥੀ।
ਓ ਭਰਾ, ਮੈਂ ਕੀ ਕਰਾਂ? ਹੁਣੇ ਝਾੜੂ ਮਾਰ ਕੇ ਹਟਿਆ ਈ ਆਂ। 2 ਦਿਨ ਹੋ ਗਏ ਮੈਂ ਕਾਲਜ ਨਹੀਂ ਗਿਆ।
ਜਾਂ ਚਾਚੀ ਹੋਣਾਂ ਨੂੰ ਕਹਿ ਦਿੰਦੇ।
ਓ ਯਾਰ, ਰੋਜ਼ ਰੋਜ਼ ਕਿਤੇ ਘਰ ਕੋਈ ਆਉਂਦਾ ਵਾ? ਤੁਹਾਡਾ ਦਿਮਾਗ ਖਰਾਬ ਆ।
ਏਦਾਂ ਕਰੋ, ਕੰਮ ਵਾਲੀ ਲਾ ਲਓ।
ਯਾਰ, ਹੱਦ
ਓ ਭਰਾਵਾ, ਕੰਮ ਵਾਲੀ ਏਡੀ ਦੂਰ ਨਹੀਂ ਆਉਂਦੀ ਹੁੰਦੀ।
ਨਹੀਂ ਕੋਈ ਆਉਂਦਾ ਇੱਥੇ।
ਇੱਕ ਡੇਰੇ ਤੇ ਘਰ ਪਾ ਲਿਆ ਵਾ, ਐਡੀ ਦੂਰ ਕੰਮ ਵਾਲੀ ਨਹੀਂ ਆਉਂਦੀ ਕੋਈ।
ਉਹ ਕੋਈ ਗੱਲ ਨਹੀਂ, ਕੀਤਾ ਵਾ, ਕਰਨ ਲੱਗਾ ਵਾ ਫੋਨ।
ਤੇ ਦਾਦੀ ਨੂੰ ਨਹੀਂ ਪਤਾ ਕਿ ਘਰ ਆਉਣਾ ਵਾ?
ਓ ਯਾਰ ਪਹਿਲੋਂ ਗੱਲ ਤੇ ਸੁਣ ਲਾ ਪਹਿਲੋਂ, ਤੂੰ ਭੁੱਖੂ ਭੁੱਖੂ ਕਰੀ ਜਾਇਆ ਕਰ।
ਇੰਨੇ ਦਿਨ ਹੋ ਗਏ ਆ।
ਨਹੀਂ, ਮੇਰੀ ਗੱਲ ਸੁਣ, ਜੇ ਬਹੁਤੀ ਭੁੱਖ ਲੱਗੀ ਤਾਂ ਆਪ ਲਾਹ ਕੇ ਖਾ ਲਾ ਹਾਂ।
ਯਾਰ, ਅੱਗੇ ਆਪ ਲਾਹ ਲਾਹ ਖਾਂਦੇ ਰਹੇ।
ਹੁਣ ਸੱਸੀ ਨੂੰ ਕਰਨਾ ਪੈਣਾ ਸਭ ਕੁਛ ਪੁੱਤ, ਜੋ ਮਰਜ਼ੀ ਹੋ ਜੇ।
ਉਹ ਮੇਰੀ ਗੱਲ ਸੁਣ, ਬਹੁਤੀਆਂ ਗੱਲਾਂ ਨਾ ਕਰ ਤੇ ਦਾਦੀ ਆਪਣੀ ਨੂੰ ਫੋਨ ਕਰ, ਤੈਨੂੰ ਮੈਂ ਕਹਿਣ ਤੇ ਡਿਆ ਵਾਂ।
ਲਓ ਯਾਰ, ਮੈਂ ਫੋਨ ਕਰ ਹੀ ਦਿੰਦਾ।
ਉਹਨੂੰ ਕਰ ਯਾਰ ਲਾ। ਉਹਨੂੰ ਕਹਿ ਤੇ ਮਰ ਚੱਲੇ ਭੁੱਖੇ।
ਭੂਆ ਨੂੰ ਕਹਿਣਾ ਵਾ।
ਮੈਂ ਚੱਲਾਂ ਅੰਦਰ।
ਆ ਵੇਖ ਲਓ ਹਾਲ।
ਮੈਂ ਦੱਸ ਕਿੱਥੇ ਫਾਹ ਲਾਵਾਂ?
ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ। ਹਾਂਜੀ, ਠੀਕ ਠੀਕ ਜੇ। ਹੋਰ ਘਰ ਪਰਿਵਾਰ ਸਭ ਠੀਕ ਠਾਕ? ਬਸ ਵਧੀਆ ਵਧੀਆ। ਤੇ ਮੈਂ ਕਿਹਾ ਭੇਜ ਦੇਣਾ ਸੀ ਦਾਦੀ ਨੂੰ ਹੁਣ, ਵਾਹਵਾ 4 ਦਿਨ ਹੋ ਚੱਲੇ ਆ। ਅੱਛਾ ਅੱਛਾ, ਆਏ ਨਾ ਸ਼ਾਮੀ ਅੱਜ? ਚਲੋ ਭੇਜ ਦਿਓ, ਭੇਜ ਦਿਓ। ਉਹ ਤੁਹਾਨੂੰ ਪਤਾ ਸਾਡਾ ਤਾਂ ਬਹੁਤਾ ਮਾੜਾ ਹਾਲ ਹੋ ਜਾਂਦਾ ਵਾ, ਤੁਹਾਨੂੰ ਸਾਰੀ ਗੱਲ ਦਾ ਤਾਂ ਪਤਾ ਵਾ। ਹਾਂਜੀ ਹਾਂਜੀ।
ਕਿਆ ਘਲਾ ਦਿਓ।
ਆਹੋ, ਘਲਾ ਦਿੰਦੇ ਆ।
ਆਹੋ।
ਚਲੋ ਠੀਕ ਆ ਭੂਆ ਜੀ, ਮੈਂ ਕਰਦਾ ਤੁਹਾਨੂੰ ਸ਼ਾਮੀ ਫੋਨ ਫਿਰ।
ਲੈ ਮੇਰੀ ਗੱਲ ਕਰਾਈਂ ਭੂਆ ਨਾਲ।
ਆਹੋ, ਕਰਿਓ ਗੱਲ ਪਾਪਾ ਨਾਲ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂ, ਠੀਕ ਠੀਕ ਠੀਕ, ਤੁਸੀਂ ਸੁਣਾਓ? ਹਾਂ, ਵਧੀਆ ਆਪਣਾ ਵੀ। ਉਹ ਮੈਂ ਕਿਹਾ ਬੀਬੀ ਨੂੰ ਘਲਾ ਦੇਣਾ ਸੀ, ਹੈਂ।
ਸਾਡੀ ਰੋਟੀ ਨਹੀਂ ਲੱਥਣ ਇੱਥੇ ਕੋਈ।
ਆਹੋ, ਤੁਹਾਨੂੰ ਪਤਾ ਤਾਂ ਹੈਗਾ ਈ ਸਾਰੀ ਗੱਲ ਦਾ, ਹੈਂ। ਤੇ ਵੀ ਇਸ ਤਰ੍ਹਾਂ ਕਰਿਓ, ਸ਼ਾਮਾਂ ਨੂੰ ਭੇਜ ਦਿਓ, ਹੈਂ। ਚਲ ਓਨਾ ਚਿਰ ਮਾੜਾ ਮੋਟਾ ਲੂਹਾ ਫੂਕਾ ਕਰ ਲੈਂਦੇ, ਹੋਰ ਕੀ ਕਰਨਾ ਫਿਰ।
ਹਾਂ।
ਭੈਣ ਜੀ, ਕੰਮ ਵਾਲੀ ਏਡੀ ਦੂਰ ਆਉਂਦੀ ਇੱਥੇ? ਆਹੋ, ਡੇਰੇ ਤੇ। ਆਹੋ। ਉਹ ਨਹੀਂ ਭੈਣ ਜੀ, ਪੈਸੇ ਵੱਧ ਘੱਟ ਦੀ ਨਹੀਂ ਗੱਲ ਹੁੰਦੀ, ਹੈ ਨਹੀਂ ਕੋਈ ਆਉਂਦਾ ਇੱਥੇ। ਨਾਲੇ ਲੋਕੀ ਤੇ ਠੰਡ ਬੜੀ ਆ।
ਆਹੋ, ਧੁੰਦ 'ਚ ਕਿਹੜਾ ਆਵੇ।
ਉਹੋ ਤੇ ਗੱਲ ਵਾ।
ਕਹਿ ਦਾਦੀ ਨੂੰ ਘਲਾ ਦਿਓ ਭਰਾ, ਅਸੀਂ ਮਰ ਚੱਲੇ ਭੁੱਖੇ।
ਆਹੋ, ਨਹੀਂ ਤੇ ਭਾਈ ਨੂੰ ਕਹਿ ਮਾੜਾ ਜਿਹਾ ਗਾਂਹ ਕਰ ਦੇਣ। ਆਹੋ, ਠੀਕ ਆ, ਚਲੋ ਠੀਕ ਆ, ਠੀਕ ਆ। ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਮੇਰੀ ਗੱਲ ਸੁਣੋ।
ਹਾਂ।
ਏਦਾਂ ਕਰੋ, ਰੋਟੀਆਂ ਦੋ ਲਾਹ ਕੇ ਦੇ ਦਿਓ ਨਿੱਕੇ ਨੂੰ ਉਹਨੂੰ, ਸਬਜ਼ੀ ਰਾਤ ਵਾਲੀ ਤੜਕ ਦਿਓ ਮਾਸਾ।
ਉਹ ਜਿਹੜਾ ਰਾਤੀ ਆਟਾ ਗੁੱਧਾ ਸੀ ਨਾ, ਉਹ ਤਾਂ ਰਾਤੀ ਵੀ ਖਾਧਾ ਗਿਆ।
ਹਾਂ। ਉਹ ਥੋੜਾ ਬਹੁਤਾ ਹੁਣ ਕਰ ਲਓ, ਕੀ ਹੁਣ ਮੈਂ ਦੱਸੋ ਕੀ ਕਰਾਂ?
ਇਸ ਤਰ੍ਹਾਂ ਕਰਦਾ ਵਾਂ, ਖਿਚੜੀ ਬਣਾਦਾ ਥੋੜੀ ਜਿਹੀ।
ਆਹ ਖਿਚੜੀ ਬਣਾ ਲਓ ਫਿਰ।
ਹੈਂ?
ਆਹੋ ਹੀ ਖਾ ਲੈਂਦੇ ਆਂ।
ਚੱਲ ਫਿਰ ਠੀਕ ਆ।
ਆਹੋ, ਚੰਗਾ। ਵਾਹ ਯਾਰ, ਆਹ ਵੀ ਦਿਨ ਵੇਖਣੇ ਪੈਣੇ ਸੀ ਕਿਤੇ, ਸੋਚਿਆ ਨਹੀਂ ਕਦੀ।
ਚੱਲ ਯਾਰ, ਪਹਿਲੋਂ ਨਿਆਣਿਆਂ ਨੂੰ ਨਾ ਚਾਹ ਬਣਾ ਕੇ ਪਿਆਲਾਂ। 2 ਮਿੰਟ ਸਬਰ ਕਰ ਜਾਣਗੇ ਤੇ ਮੁੜ ਕੇ ਕਰਨੇ ਆ ਰੋਟੀ ਪਾਣੀ ਦਾ। ਖਿਚੜੀ ਯਾਰ ਧਰੀ ਗਈ ਹੈ। ਕੀ ਬੰਦਾ ਕਰੇ ਯਾਰ, ਮੁਸੀਬਤ ਹੀ ਪਈ ਹੈ ਸਿਰ ਤੇ, ਬੜਾ ਔਖਾ ਵਾ ਟਾਈਮ ਕੱਢਣਾ, ਹੈਂ। ਬੀਬੀ ਵੀ ਇੱਥੇ ਨਹੀਂ ਗੀ, ਨਿਆਣੇ ਰੋਟੀ ਘੜੀ ਘੜੀ ਆਣ ਕੇ ਰੋਟੀ ਮੰਗਦੇ ਆ। ਕੋਈ ਹਾਲ ਨਹੀਂ ਆ ਜਨਾਨੀਆਂ ਤੋਂ ਬਿਨਾਂ ਵੀ, ਹੈਂ। ਅੱਗੇ ਹੁੰਦੀ ਤੇ ਸਾਰੇ ਕਾਰੋਬਾਰ ਉਹ ਕਰੀ ਜਾਂਦੀ ਤੇ ਕਿਸੇ ਗੱਲ ਦੀ ਚਿੰਤਾ ਨਹੀਂ, ਸਿਰਫ ਖਾਣ ਵੱਲ ਖਿਆਲ ਹੁੰਦਾ ਸੀ, ਨਾ ਬਣਾਉਣ ਵੱਲ, ਨਾ ਰਿੰਨ੍ਹਣ ਵੱਲ, ਲੈਣਾ ਨਾ ਦੇਣਾ। ਮਾੜਾ ਮੋਟਾ ਸਮਾਨ ਲਿਆ ਕੇ ਦੇਣਾ, ਚੱਲ ਖਾ ਪੀ ਕੇ ਫਿਰ ਵਿਹਲੇ। ਆਹ ਤੇ ਬੜੀ ਜਾਨ ਤੰਗ ਹੋਈ ਹੈ ਧਰਨਾ ਲੈ ਕੇ। ਕੀ ਬੰਦਾ ਕਰੇ? ਚਲੋ, ਟਾਈਮ ਤੇ ਸਾਰੇ ਲੰਘ ਜਾਣੇ, ਗੱਲਾਂ ਯਾਦ ਰਹਿਣਗੀਆਂ।
ਯਾਰ, ਮੈਨੂੰ ਤੇ ਬੜੀ ਭੁੱਖ ਲੱਗੀ ਏ।
ਉਹ ਭਰਾਵਾ, ਕਿਤੇ ਭੁੱਖ ਜਰ ਵੀ ਲਿਆ ਕਰ।
ਕੀ
ਸਾਰੀ ਦਿਹਾੜੀ ਤੈਨੂੰ ਭੁੱਖ ਹੀ ਲੱਗੀ ਰਹਿੰਦੀ ਆ।
ਸਵੇਰ ਦਾ ਕੋਈ ਖਾਧਾ ਨਹੀਂ ਤੇ ਭੁੱਖ ਹੀ ਲੱਗਣੀ ਆ। ਉਹ ਪਾਣੀ ਪੀ ਕੇ ਟਾਈਮ ਕੱਢਣਾ ਵਾ।
ਉਹ ਕੋਈ ਗੱਲ ਨਹੀਂ, ਤੈਨੂੰ ਦੇ ਦਿੰਦੇ, ਕੋ ਨਾ ਕੋ ਆ ਜਾਣਾ ਵਾ। ਬਾਪੂ ਡਿਆ ਚ ਬਣਾਉਣ ਖਿਚੜੀ।
ਆ ਲਓ ਮੇਰਾ ਪੁੱਤ ਨਾ, ਪਹਿਲਾਂ ਚਾਹ ਪੀ ਲਓ ਘੁੱਟ ਘੁੱਟ।
ਚੱਲ ਆ ਲਾ, ਪੀ ਲਾ।
ਖਿਚੜੀ ਮੈਂ ਧਰੀ ਆ, ਕੋਈ ਨਹੀਂ ਹੈ। ਆਹੋ, ਆ ਲਓ ਫੜ।
ਤੁਸੀਂ ਵੀ ਪੀ ਲਓ।
ਮੈਂ ਪੀਣਾ, ਕੋਈ ਨਹੀਂ, ਤੁਸੀਂ।
ਆਹੋ।
ਤੇ ਜਾਇਓ ਨਾ ਕਿਤੇ, ਹੈਂ?
ਨਹੀਂ ਨਹੀਂ, ਘਰੇ ਹੀ ਜਾਣਾ।
ਖਾ ਕੇ ਫਿਰ ਜਾਇਓ ਕਿਸੇ ਪਾਸੇ।
ਕੋਈ ਨਹੀਂ, ਕੋਈ ਨਹੀਂ।
ਬਣਾਉਂਦੇ ਮਾੜੀ ਮੋਟੀ ਜਿੱਦਾਂ ਦੀ ਬਣਦੀ ਆ।
ਚੰਗਾ ਚੰਗਾ। ਆ ਪੀ ਲਾ ਹੁਣ, ਬਸ ਆਸਰਾ ਇਹਦੇ ਢਿੱਡ 'ਚ।
ਜੇ ਅੱਜ ਮਾਂ ਹੁੰਦੀ ਤੇ ਇਹ ਵੇਲੇ ਰੋਟੀਆਂ ਗਰਮ ਗਰਮ ਆਉਂਦੀਆਂ ਹੋਣੀਆਂ।
ਓਏ ਭਰਾਵਾ, ਹੁਣ ਕੀ ਕਰੀਏ? ਅਸੀਂ ਤੇ ਕਿਸੇ ਨੂੰ ਦੁੱਖ ਨਹੀਂ ਦੱਸਣ ਲੱਗੇ ਆਪਣਾ।
ਤੇ ਨਾਲੇ ਇੱਕ ਗੱਲ ਪੁੱਛਣੀ ਓ, ਸੋਚਿਆ ਕੋ ਹੁਣ?
ਕੀ?
ਅੱਗੇ ਦਾ।
ਅੱਗੇ ਦਾ ਭਰਾ ਆਂਦੇ ਕਰ ਲੋ, ਕਰ ਲੋ, ਤੇ ਫਿਰ ਕੀ ਕਰਨਾ ਫਿਰ? ਜਦੋਂ ਸਾਰੇ ਜਣੇ ਜ਼ੋਰ ਲਾਉਣ
ਯਾਰ, ਮੈਨੂੰ ਤੇ ਇਹ ਕੰਮ ਚੰਗਾ ਲੱਗਣ ਡਿਆ।
ਉਹ ਭਰਾ, ਮੈਨੂੰ ਕਿਹੜਾ ਚੰਗਾ ਲੱਗਣ ਡਿਆ? ਕਿਹੜਾ ਨਿਆਣਾ ਚਾਹੁੰਦਾ ਵੀ ਇਹ ਕੰਮ ਹੋ ਜੇ?
ਉਹੀ ਤੇ ਗੱਲ ਵਾ।
ਹੁਣ ਹਾਲਾਤਾਂ ਦੇ ਮਾਰੇ ਭਰਾ ਕੀ ਕਰ ਸਕਦੇ ਆ?
ਇਹ ਨਾ ਨਾ ਹੈ ਕਿ ਆ ਕੇ ਕਵੇ ਕਿ ਮੈਨੂੰ ਜ਼ਮੀਨ ਦਾ ਹਿੱਸਾ ਵੀ ਚਾਹੀਦਾ ਵਾ, ਸਾਰੇ ਰੋਹਬ ਰਾਬ ਮਾਰਨੇ ਸਾਡੇ ਆ ਕੇ।
ਕੀ ਪਤਾ ਭਰਾ ਕੀ ਹੋਣਾ ਵਾ। ਸਾਨੂੰ ਤੇ ਇਹ ਚ ਰੋਟੀ ਪੱਕਦੀ ਹੋ ਜੂ ਬਸ, ਸਾਡੀ ਗੱਲ ਇਹ ਹੀ ਓ।
ਚੱਲ ਤੂੰ ਵੀ ਬਾਹਰ ਚੱਲ ਜਾਣਾ, ਹੋਰ ਥੋੜਾ ਟਾਈਮ ਆ।
ਆੜੇ ਤਰਲੇ ਲੈਣ ਡਏ ਆ, ਇਹ ਹੁਣ ਕੇ ਨਾਂ ਲਵਾਂਗੇ, ਹੈ ਕਿ ਨਹੀਂ?
ਤੇ ਬਾਹਰ ਦਾ ਕਿੱਦਾਂ?
ਉਹ ਬਾਹਰ ਦੀ ਯਾਰ ਲਾਉਨੇ ਕਿਤੇ, ਕੋਈ ਨਹੀਂ, ਵੇਖਦੇ ਆਂ ਲੱਗ ਹਿਸਾਬ ਕਿਤਾਬ ਕੋਈ।
ਆਹੋ ਲਾ ਲਾ ਮੇਰਾ ਭਰਾ, ਟਾਈਮ ਨਾਲ ਸੈੱਟ ਤੇ ਹੋ।
ਕੋਈ ਕੰਮ ਕਰਨ ਨੂੰ ਜੀ ਜਿਹਾ ਨਹੀਂ ਕਰਦਾ।
ਉਹ ਚਲੋ ਹੁਣ ਕੀ ਕਰ ਸਕਦੇ, ਹੁਣ ਜਾਣਾ ਤੇ ਪੈਣਾ ਹੀ ਆ ਕਿਸੇ ਪਾਸੇ। ਉਹ ਚਲੋ ਹੁਣ ਕੀ ਕਰ ਸਕਦੇ, ਹੁਣ ਜਾਣਾ ਤੇ ਪੈਣਾ ਹੀ ਆ ਕਿਸੇ ਪਾਸੇ।
ਓਏ ਆਹੋ ਚੱਲ।
ਨਹੀਂ ਤੇ ਇੱਥੇ ਨੌਕਰੀ ਵੇਖ ਲਾ ਪੁਲਿਸ ਦੀ।
ਚੱਲ ਵੇਖਦੇ ਆ ਕੋਈ ਨਾ ਕੋਈ। ਚੱਲ ਪੀ ਲੈ ਚਾਹ ਮੇਰਾ ਵੀਰ, ਕੋਈ ਗੱਲ ਨਹੀਂ।
ਆਹੋ, ਕੋਈ ਨਹੀਂ।
ਹਾਂ।
ਆਇਓ ਪਾਪਾ ਤੁਸੀਂ ਵੀ।
ਉਹ ਚੱਲ ਤੂੰ ਤੇ ਪੀ ਲਾ, ਪਾਪਾ ਨੇ ਆ ਹੀ ਜਾਣਾ ਵਾ।
ਲੈ, ਮੈਨੂੰ ਤੇ ਵਾਹਵਾ ਦਿਨ ਲੱਗ ਗਏ ਗਈ ਨੂੰ। ਹੁਣ ਪਤਾ ਨਹੀਂ ਮੁੰਡਿਆਂ ਨੇ ਮੈਨੂੰ ਕੀ ਕਹਿਣਾ ਈ ਓ ਵੀ ਦਾਦੀ ਇੰਨੇ ਦਿਨ ਲਾ ਕੇ ਆ ਗਈ ਆਂ, ਤੇ ਹੁਣ ਮੈਂ ਕੀ ਕਰਦੀ, ਕੁੜੀ ਨੇ ਵੀ ਆਉਣ ਨਹੀਂ ਦਿੱਤਾ ਮੈਨੂੰ। ਸਰੀਰ ਵੀ ਠੀਕ ਨਹੀਂ ਸੀ। ਚਲੋ ਵੇਖਨੀ ਆਂ ਹੁਣ ਜਾ ਕੇ ਕੀ ਕਹਿੰਦੇ ਨੇ, ਲੱਗ ਜਾਂਦਾ ਪਤਾ, ਕੋਈ ਗੱਲ ਨਹੀਂ।
ਵੇਖ ਲੈ ਠੰਡ ਕਿੰਨੀ ਹੋ ਗਈ ਹੈ, ਹੈਂ।
ਉਹ ਲਓ, ਦਾਦੀ ਮਾਂ ਵੀ ਆ ਹੀ ਗਏ ਜੇ।
ਬੀਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਦਾਦੀ ਮਾਂ।
ਸਤਿ ਸ੍ਰੀ ਅਕਾਲ।
ਬਹਿ ਜਾਓ ਇੱਥੇ।
ਹੋਰ ਸੁਣਾਓ, ਕੀ ਹਾਲ ਚਾਲ?
ਹਾਲ ਵੇਖ ਲੈ ਬੀਬੀ ਕਾਹਦੇ ਆ, ਤੁਸੀਂ ਚਲ ਗਏ, ਸਾਡਾ ਦਿਲ ਵੀ ਨਹੀਂ ਲੱਗਦਾ ਇੱਥੇ ਬਾਅਦ ਚ।
ਪਾਣੀ ਪੀਣਾ ਜੇ?
ਨਹੀਂ ਪੁੱਤ, ਠੰਡ ਬੜੀ ਆ, ਪਾਣੀ ਨਹੀਂ ਪੀਣਾ। ਕੋਈ ਗੱਲ ਨਹੀਂ, ਪਾਣੀ ਦੀ ਨਹੀਂ ਤੇ।
ਤੁਸੀਂ ਸਾਡੇ ਨਾਲ ਚੰਗੀ ਕੀਤੀ ਆ ਤੇ।
ਵੇ ਭਰਾਵਾ, ਮੈਂ ਕੀ ਕਰਨੀ ਸੀ ਪੁੱਤ, ਫਿਰ ਮੈਂ ਗਈ ਦਵਾਈ ਲੈਣ ਤੇ ਮੈਂ ਕਿਹਾ ਕੁੜੀ ਵੀ ਰੋਜ਼ ਫੋਨ ਕਰਦੀ ਆ ਵੀ ਆਉਂਦੀ ਨਹੀਂ ਤੂੰ ਬੀਬੀ, ਆਉਂਦੀ ਨਹੀਂ ਮੰਮੀ। ਹਾਰ ਕੇ ਫਿਰ ਮੈਂ ਕਿਹਾ ਚੱਲ ਅੱਜ ਮੈਂ ਦਵਾਈ ਲੈਣ ਆਈ ਆਂ ਤੇ ਮੈਂ ਅੱਜ ਹੋ ਹੀ ਜਾਂਦੀ ਆਂ। ਉਹਨੇ ਮੁੜ ਕੇ ਮੈਨੂੰ ਆਉਣ ਹੀ ਨਹੀਂ ਦਿੱਤਾ।
ਏਦਾਂ ਥੋੜ੍ਹੀ ਕਰੀਦਾ ਹੁੰਦਾ ਵਾ। ਹੈਂ, ਤੁਹਾਨੂੰ ਪਤਾ ਸਾਡਾ ਕਿੰਨਾ ਔਖਾ ਹੋ ਗਿਆ ਮਗਰੋਂ। ਤੁਹਾਨੂੰ ਤੇ ਸਾਡੀ ਕੋਈ ਫਿਕਰ ਹੀ ਹੈ ਨਹੀਂ ਗੀ, ਨਾ ਭੂਆ ਨੂੰ ਆ।
ਫਿਕਰ ਤੇ
ਉਹ ਤੁਹਾਡੇ ਹੁੰਦਿਆਂ ਨਾ, ਅੱਗੇ ਰਮਨ ਵੀ ਆਈ ਦੀ ਹੁੰਦੀ ਸੀ।
ਆਹੋ।
ਤੇ ਹੁਣ ਦੋ ਤਿੰਨ ਦਿਨ ਹੋ ਗਏ ਤੇ ਉਹ ਵੀ ਨਹੀਂ ਸੀ ਆਉਂਦੀ।
ਬਸ।
ਤੇ ਅਸੀਂ ਤਾਂ ਰੋਟੀ ਪਾਣੀ ਦਾ ਇੰਨਾ ਮੁਸ਼ਕਲ ਹੋਇਆ ਵੀ ਕੋਈ ਗੱਲ ਕਰਨ ਵਾਲੇ ਨਹੀਂ।
ਚਲੋ ਮਗਰੋਂ ਉਹੀ ਫੇਰਾ ਮਾਰ ਜਾਂਦੀ ਆਣ ਕੇ।
ਉਹੋ ਤੇ ਗੱਲ ਸੀ, ਨਾਲੇ ਬੀਬੀ ਕੌਣ ਕਿਸੇ ਦੇ ਘਰ ਆਉਂਦਾ ਵਾ, ਠੀਕ ਨਹੀਂ?
ਇਹ ਗੱਲ
ਤੁਹਾਡੇ ਤੋਂ ਬਾਅਦ ਮੈਂ ਉਹ ਪਿੰਡ 'ਚ ਵੀ ਗਿਆ ਸੀ ਇੱਕ ਦੋਵਾਂ ਘਰ, ਮੈਂ ਚੱਲ ਕੋਈ ਕੰਮ ਵਾਲੀ ਵੇਹਨਾ ਵਾਂ। ਤੇ ਉਹ ਕਹਿੰਦੇ ਹੁਣ ਠੰਡ ਬੜੀ, ਸਾਡੇ ਕੋਲ ਨੀ ਡੇਰੇ ਤੇ ਆਇਆ ਜਾਂਦਾ।
ਆਹੋ, ਨਹੀਂ ਕੰਮ
ਤੁਸੀਂ ਕਿਤੇ ਇੱਕ ਅੱਧਾ ਦਿਨ ਆਏ, ਤੁਸੀਂ ਚਾਰ ਦਿਨ ਲਾਏ ਉੱਥੇ। ਸਾਡਾ ਤਾਂ ਮਗਰੋਂ ਮੁਸ਼ਕਲ ਹੋ ਗਿਆ ਇੰਨਾ।
ਤੇ ਪਰ ਹੁਣ ਉਹਨੂੰ ਕਹਿਣਾ ਸੀ ਵੀ ਮੈਂ ਹੁਣ ਨਹੀਂ ਉਹ ਸਾਲ ਖੰਡ ਆਉਣਾ ਇੱਥੇ, ਠੀਕ ਨਹੀਂ? ਸਾਡੇ ਘਰ ਦਾ ਨਹੀਂ ਕੰਮ ਚੱਲਦਾ।
ਉਹ ਤੇ ਗੱਲ ਮੈਂ ਉਹਨੂੰ ਕਹੀ ਸੀ ਵੀ ਪੁੱਤ ਪਿੱਛੇ ਦਾ ਖਰੇ ਕਿੱਦਾਂ ਚੱਲਦਾ ਹੋਣਾ, ਰੋਟੀ ਖਰੇ ਕਿੱਦਾਂ ਖਾਂਦੇ ਹੋਣੇ ਆ ਪਕਾ ਕੇ।
ਉਹੋ ਤੇ ਗੱਲ ਵਾ ਨਾ।
ਤੂੰ ਤੇ ਮੈਨੂੰ ਰੱਖ ਲਿਆ ਦੋ ਚਾਰ ਦਿਨ ਤੇ ਉਹਨਾਂ ਦਾ ਬੜਾ ਮੁਸ਼ਕਲ ਹੋਇਆ ਹੋਣਾ। ਤੇ ਉਹ ਫਿਰ ਆਂਹਦੀ ਵੀ ਚੱਲ ਕੋਈ ਨਹੀਂ, ਹੁਣ ਆਈ ਆ ਤੇ ਰਹਿ ਲਾ ਦੋ ਦਿਨ, ਖਾਂਦੇ ਹੀ ਹੋਣਗੇ ਪਕਾ ਕੇ ਮਾੜੀ ਚੰਗੀ।
ਓਏ ਅੱਜ ਵੀ ਫੋਨ ਕੀਤਾ ਤਾਂ ਕਰਕੇ ਤੁਹਾਨੂੰ ਉਹਨਾਂ ਨੇ ਘੱਲਿਆ ਜੇ, ਨਹੀਂ ਤਾਂ ਅੱਜ ਵੀ ਨਹੀਂ ਭੇਜਣਾ ਤੁਹਾਨੂੰ। ਅਸੀਂ ਘਰ ਤੇ ਜਾਨ ਬੜੀ ਤੰਗ ਵਾ ਇੱਥੇ।
ਗੱਲ ਤੇ ਕੋਈ ਨਹੀਂ ਬੀਬੀ, ਆਹ ਮਾੜਾ ਜਿਹਾ ਟੁੱਕ ਪਾਣੀ ਪੱਕਦਾ ਜਾਵੇ ਨਾ ਤੇ ਚਾਰਾਂ ਦਿਨਾਂ ਦਾ ਭਾਵੇਂ ਹਫ਼ਤਾ ਰਹਿ ਆਉਂਦੇ ਉੱਥੇ, ਕਿਉਂਕਿ ਮੁੜ ਕੇ ਮਗਰ ਦਾ ਫਿਕਰ ਨਹੀਂ ਹੁੰਦਾ।
ਉਹ ਤੇ ਗੱਲ ਪੁੱਤ ਤੇਰੀ ਠੀਕ ਆ, ਪਰ ਹੁਣ ਇਹ ਆ ਨਾ ਵੀ ਟੁੱਕ ਪਾਣੀ ਦਾ ਹੀ ਤੇ ਔਖ ਵਾ ਸਾਰਾ।
ਉਹੋ ਤੇ ਗੱਲ ਵਾ।
ਹਾਂ, ਟੁੱਕ ਪਾਣੀ ਪੱਕੇ ਤੇ ਫਿਰ ਤੇ ਵਧੀਆ।
ਚੰਗਾ ਬੀਬੀ, ਮੈਂ ਚਾਹ ਬਣਾਉਣਾ, ਤੂੰ ਬਹਿ, ਠੰਡ ਚ ਆਈ ਆ।
ਚੱਲ ਚੰਗਾ, ਬਣਾ।
ਕਰੋ ਤੁਸੀਂ ਦਾਦੀ ਪੋਤਾ ਗੱਲਾਂ।
ਬਣਾ ਲਾ। ਉਹ ਤਾਂ ਹੁਣ ਤੁਸੀਂ ਆਖਣ ਡਏ ਨਾ ਵੀ ਰੋਟੀ ਦੀ ਸਾਨੂੰ ਇੰਨੀ ਤੰਗੀ ਰਹੀ ਆ ਮਗਰੋਂ, ਇੰਨੇ ਹੀ ਔਖੇ ਹੋਏ ਆ ਚਾਰ ਦਿਨ। ਤੇ ਇਹ ਮੈਨੂੰ ਦੱਸ ਵੀ ਇਸੇ ਕਰਕੇ ਤੇ ਮੈਂ ਤੁਹਾਨੂੰ ਦਵਾਈ ਦਿੰਨੀ ਆ ਵੀ ਤੁਸੀਂ ਅੱਜ ਪਤਾ ਲੱਗਾ ਤੁਹਾਨੂੰ ਵੀ ਰੋਟੀ ਕਿੱਦਾਂ ਪੱਕਦੀ ਆ?
ਓਏ ਉਹੀ ਤੇ ਗੱਲ ਵਾ।
ਘਰ ਜਨਾਨੀ ਨਾ ਹੋਏ ਤੇ ਰੋਟੀ ਪੱਕਦੀ ਆ?
ਨਾ, ਬੜਾ ਔਖਾ ਹੋ ਗਿਆ ਸੀ।
ਆਹੋ, ਤੇ ਫੇਰ ਇਸੇ ਕਰਕੇ ਪੁੱਤ ਮੈਂ ਤੁਹਾਨੂੰ ਕਹਿੰਨੀ ਆ ਭਈ ਤੁਸੀਂ ਆਪਣੇ ਪਿਓ ਦਾ ਵਿਆਹ ਕਰ ਦਿਓ ਤੇ ਚੰਗੇ ਰਹਿ ਜਾਓਗੇ, ਤੁਹਾਡੀ ਵੀ ਰੋਟੀ ਪੱਕੇਗੀ ਤੇ ਉਹਦੀ ਵੀ ਪੱਕੇਗੀ। ਮੇਰੇ ਕੋਲ ਹੁਣ ਪੁੱਤ ਕੰਮ ਨਹੀਂ ਹੁੰਦਾ, ਮੇਰਾ ਸਰੀਰ ਨਹੀਂ ਠੀਕ ਰਹਿੰਦਾ।
ਓਏ ਆਹੋ ਦਾਦੀ, ਤੁਹਾਡੀ ਵੀ ਗੱਲ ਠੀਕ ਵਾ। ਗਾਂਹ ਨੂੰ ਗਾਂਹ ਸਰੀਰ ਬਜ਼ੁਰਗ ਹੀ ਹੋਣਾ ਹੋਰ, ਹੈਂ।
ਬਜ਼ੁਰਗ ਛੱਡ ਕੇ ਹੁਣ ਹੀ ਨਹੀਂ ਮੇਰੇ ਕੋਲ ਹੁੰਦਾ ਕੁਛ ਵੀ ਪੁੱਤ। ਹੁਣ ਤੁਹਾਨੂੰ ਕੀ ਪਤਾ ਮੈਂ ਕਿੱਦਾਂ ਕਰਕੇ ਦਿੰਨੀ ਆ ਤੁਹਾਨੂੰ ਮਾੜੀਆਂ ਮੋਟੀਆਂ ਤੱਤੀਆਂ ਠੰਡੀਆਂ, ਔਖੀ ਹੋ ਕੇ।
ਚਲੋ ਤੁਸੀਂ ਹੁੰਦੇ ਤੇ ਔਖੇ ਹੀ ਜੇ।
ਆਹੋ।
ਆਹ ਤੇ ਚਾਰ ਦਿਨ ਗਏ ਸੀ ਨਾ, ਸਾਨੂੰ ਲੋ ਲੱਗ ਗਈ ਮਗਰੋਂ।
ਬਸ ਆਹੋ ਹੀ ਗੱਲ ਈ, ਲੋ ਏਦਾਂ ਲੱਗਦੀ ਆ ਵੀ ਜਿੰਨਾ ਚਿਰ ਜਨਾਨੀ ਨਾ ਘਰ ਹੋਏ ਕੋਈ ਤੇ ਨਹੀਂ ਰੋਟੀ ਪੱਕਦੀ। ਘਰ ਦਾ ਕੰਮ ਜਨਾਨੀ ਸਾਂਭਦੀ ਆ।
ਤੁਸੀਂ ਨਾ ਐਂ ਕਰੋ, ਇੱਕ ਵਾਰੀ ਪਾਪਾ ਨਾਲ ਗੱਲ ਕਰਕੇ ਨਾ ਤੇ ਚਾਚੀ ਨੂੰ ਕਹਿ ਦਿਓ ਵੀ ਸਾਡੇ ਵੱਲੋਂ ਹਾਂ ਹੀ ਹਾਂ ਵਾ।
ਆਹੋ, ਚਲੋ ਫਿਰ ਮੈਂ ਤੇ ਪੁੱਤ ਪੁੱਛ ਲੈਨੀ ਆ, ਡੈਡੀ ਤੇਰੇ ਨੂੰ ਪੁੱਛ ਲੈਨੀ ਆ।
ਜਿੱਦਾਂ ਚੱਲਦਾ ਵਾ, ਉਦਾਂ ਕਰ ਕਰਾ ਕੇ ਤੇ ਜੋ ਕਰਨਾ ਕਰ ਲਿਓ।
ਤੇ ਪੁੱਤ ਤੁਸਾਂ ਵੇਖ ਹੀ ਲਿਆ ਨਾ, ਮੈਂ ਉਹਨੂੰ ਵੀ ਸਮਝਾਉਣੀ ਆ ਵੀ ਵੇਖ ਹੀ ਲਿਆ ਨਾ ਮਗਰੋਂ ਕਿੰਨੀ ਤੰਗੀ ਰਹੀ ਆ ਰੋਟੀ ਦੀ।
ਅਸੀਂ ਤੇ ਭੁੱਖੇ ਮਰ ਚੱਲੇ ਆਂ ਮਗਰੋਂ ਤੁਹਾਡੇ।
ਤੇ ਫੇਰ ਕਿੱਡੀ ਮੁਸ਼ਕਲ ਆ, ਬੜੀ ਮੁਸ਼ਕਲ ਆ ਪੁੱਤ, ਏਦਾਂ ਨਹੀਂ ਸਰਦਾ, ਤਾਂ ਹੀ ਮੈਂ ਦਵਾਈ ਦਿੰਨੀ ਆ ਵੀ ਮੈਂ ਹੁਣ ਕਾਹੇ ਜੋਗੀ ਨਹੀਂ ਗੀ ਹੈਗੀ। ਮੈਂ ਤੇ ਐਵੇਂ ਬੋਤੀ ਤੁਹਾਨੂੰ ਤੁਰਿਆ ਫਿਰਦਾ ਦਿਖਦਾ, ਮੈਂ ਕੰਮ ਕਰਨ ਜੋਗੀ ਨਹੀਂ ਹੈਗੀ। ਦਵਾਈਆਂ ਨਾਲ ਹੀ ਮੈਂ ਤੁਰੀ ਫਿਰਨੀ ਆ, ਆਹ ਦਵਾਈਆਂ ਖਾ ਕੇ।
ਓਏ ਆਹੋ, ਚਲੋ ਕੋਈ ਗੱਲ ਨਹੀਂ, ਤੁਸੀਂ ਕਰਕੇ ਨਾ ਡੈਡੀ ਨਾਲ ਸਲਾਹ ਤੇ ਕਰ ਲਓ ਜੋ ਕਰਨਾ ਵਾ।
ਚੱਲ ਆਉਂਦਾ ਵਾ, ਚਾਹ ਬਣਾਉਣ ਗਿਆ ਵਾ, ਆਉਂਦਾ ਵਾ ਤੇ ਫਿਰ ਬਿਠਾ ਕੇ ਨਾ ਲਾਗੇ ਮੈਂ ਆਪਣੇ।
ਆਹੋ, ਆਹੋ।
ਤੇ ਫਿਰ ਉਹਨੂੰ ਸਮਝਾਉਣੀ ਆ ਵੀ ਪੁੱਤ ਵੇਖ ਲਿਆ ਨਾ। ਆਹੋ। ਤੇ ਮੰਨ ਜਾ, ਜੇ ਵੀ ਚੰਗਾ ਰਹਿ ਜਾਏਗਾ।
ਹਾਂ, ਤੇ ਇੱਕ ਵਾਰੀ ਨਾ ਚਾਚੀ ਨਾਲ ਗੱਲ ਚੰਗੀ ਤਰ੍ਹਾਂ ਕਰ ਲਿਓ।
ਉਹ ਮੈਂ ਕਰ ਲਾਂਗੀ।
ਸਾਰੀਆਂ ਗੱਲਾਂ ਜਿੱਦਾਂ ਵੀ ਹੁੰਦੀਆਂ ਤੁਹਾਨੂੰ ਪਤਾ ਹੀ ਆ।
ਪਤਾ ਮੈਨੂੰ ਪੁੱਤ ਸਾਰਾ ਹੀ, ਉਹ ਮੈਂ ਗੱਲ ਸਮਝਾ ਲਾਂਗੀ ਉਹਨੂੰ ਸਾਰੀ।
ਆਹੋ।
ਆਹ, ਉਹ ਨਾ ਤੁਸੀਂ ਫਿਕਰ ਕਰੋ।
ਚੱਲ ਦਾਦੀ, ਮਾੜਾ ਜਿਹਾ ਮੈਂ ਉੱਧਰੋਂ ਹੋ ਆਵਾਂ ਫਿਰ 2 ਮਿੰਟ।
ਚੰਗਾ, ਜਾ ਹੋ ਆ।
ਰੋਟੀ ਪਾਣੀ ਪਕਾ ਛੱਡ, ਬੜੀ ਭੁੱਖ ਲੱਗੀ ਏ।
ਕੋਈ ਨਹੀਂ, ਪਕਾਉਣੀ ਆ ਪੁੱਤ, ਮੈਂ ਜਰਾ ਕੁ ਸਾਹ ਲੈ ਲਾਂ, ਪਕਾਉਣੀ ਆ। ਚਾਹ ਪੀ ਕੇ ਨਾ ਫਿਰ ਪਕਾਉਣੀ ਆ।
ਚਲੋ ਠੀਕ ਜੇ।
ਆਹੋ, ਪਕਾ ਦਿੰਨੀ ਆ ਰੋਟੀ।
ਚੰਗਾ।
ਕੋਈ ਗੱਲ ਨਹੀਂ, ਰੋਟੀ ਤੇ ਪੁੱਤ ਪਕਾਉਣੀ ਆ, ਜੇ ਮਾੜੀ ਚੰਗੀ ਪੱਕੂਗੀ, ਜਿੱਦਾਂ ਵੀ ਪਕਾਵਾਂਗੀ। ਤੇ ਬਾਕੀ ਹੁਣ ਠੀਕ ਆ, ਚਲੋ ਤੂੰ ਮੰਨ ਗਿਆ, ਤੇਰੇ ਪਿਓ ਨੂੰ ਪੁੱਛ ਲੈਨੀ ਆ, ਉਹਨੂੰ ਵੀ ਸਮਝਾ ਲੈਨੀ ਆ। ਜੇ ਉਹ ਮੰਨ ਜੂ ਤੇ ਸਭ ਕੁਝ ਚੰਗਾ।
ਚੱਲ ਯਾਰ, ਬੀਬੀ ਆਈ ਆ ਤੇ ਬੀਬੀ ਨੂੰ ਕਹਿੰਦੇ ਵੀ ਸਾਨੂੰ ਵੀ ਅਲਸੀ ਦੀਆਂ ਪਿੰਨੀਆਂ ਬਣਾ ਕੇ ਦੇ। ਆਹ ਰਮਨ ਨੇ ਬਣਾਈਆਂ ਤੇ ਬੜੀਆਂ ਸਵਾਦ ਵਾ, ਹੈਂ। ਚੱਲ ਵੇਹਨੇ ਆ ਬੀਬੀ ਨੂੰ ਕਹਿ ਕੇ, ਜੇ ਆਖੇ ਲੱਗ ਜੇ ਤੇ। ਬੀਬੀ ਆ ਜਾਓ, ਚਾਹ ਪੀ ਲਓ। ਆਹੋ, ਆ ਜਾਓ, ਆ ਜਾਓ। ਬਹਿ ਜਾਓ।
ਠੰਡ ਹੀ ਬੜੀ ਹੋ ਗਈ ਆ।
ਆਹੋ।
ਅਲਸੀ ਮੇਰੇ ਮਗਰੋਂ ਬਣਾਈ ਆ?
ਉਹ ਨਹੀਂ, ਨਹੀਂ। ਉਹ ਇਹ ਰਮਨ ਨੇ ਬਣਾਈਆਂ ਸੀ ਪਿੰਨੀਆਂ।
ਅੱਛਾ।
ਤੇ ਉਹ ਫੜਾ ਗਈ 10-20 ਇੱਕ ਦਿਨ ਦੀ, ਕਹਿੰਦੀ ਚੱਲ ਨਿਆਣੇ ਖਾ ਲੈਣਗੇ।
ਹਾਂ, ਚੱਲ ਕੋਈ ਗੱਲ ਨਹੀਂ।
ਹਾਂਜੀ, ਹਾਂਜੀ।
ਤੇ ਤੂੰ ਏਦਾਂ ਕਰੀਂ, ਥੋੜਾ ਬਹੁਤਾ ਸਮਾਨ ਲਿਆ ਕੇ ਨਾ ਤੇ ਦੇ ਮੈਨੂੰ, ਤੇ ਮੈਂ ਨਿਆਣਿਆਂ ਨੂੰ ਵੀ ਕੁਛ ਬਣਾ ਦਾਂ।
ਤੁਸੀਂ ਇਸ ਤਰ੍ਹਾਂ ਕਰਿਓ ਨਾ, ਸਮਾਨ ਲਿਖਾ ਦਿਓ ਤੇ ਮੈਂ ਜਾ ਕੇ ਦੁਕਾਨ ਤੋਂ ਲੈ ਆਊਂਗਾ, ਜੋ ਵੀ ਇਹ ਚ ਪੈਂਦਾ ਵਾ ਮੈਨੂੰ ਦੱਸ ਦਿਓ, ਠੀਕ ਨੀ?
ਆਹੋ। ਅਲਸੀ ਤੇ ਨਹੀਂ ਦੇਣੀ ਮੁੰਡਿਆਂ ਨੂੰ, ਇਹਨਾਂ ਨੂੰ ਵੇਸਣ ਬਣਾ ਕੇ ਦੇਵਾਂਗੇ।
ਉਹ ਚੱਲ ਤੁਸੀਂ ਖਾ ਲਿਆ ਕਰੋ ਕਦੀ ਵੀ ਨਹੀਂ, ਮੈਂ ਵੀ ਖਾ ਲਿਆ ਕਰੂੰਗਾ।
ਚਲੋ ਆਪਣੇ ਲਈ ਵੱਖਰੀ ਬਣਾ ਲਾਂਗੇ, ਇਹਨਾਂ ਨੂੰ ਵੇਸਣ ਬਣਾ ਲਾਂਗੇ।
ਆਹੋ, ਇਸ ਤਰ੍ਹਾਂ ਕਰ ਲੈਂਦੇ ਆ।
ਮੁੰਡਿਆਂ ਨੂੰ ਨਾ ਅਲਸੀ ਨਹੀਂ ਚੰਗੀ ਹੁੰਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਆਹੋ, ਤੇ ਕੋਈ ਗੱਲ ਨਹੀਂ, ਬਣਾ ਲਾਂਗੇ, ਨਿਆਣਿਆਂ ਨੂੰ ਸਿਆਲ ਖਾ ਲੈਣਗੇ।
ਹੋਰ ਭੈਣ ਦਾ ਕੀ ਹਾਲ, ਠੀਕ ਠਾਕ ਉੱਥੇ?
ਹਾਂ, ਠੀਕ ਠਾਕ, ਵਧੀਆ।
ਹੋਰ ਬਾਕੀ ਪਰਿਵਾਰ ਠੀਕ ਠਾਕ ਸਾਰਾ?
ਸਭ ਠੀਕ, ਸਭ ਠੀਕ ਠਾਕ ਆ ਪੁੱਤ।
ਤੇ ਉਹਨੂੰ ਕਹਿਣਾ ਕਿਤੇ ਮਾਰੇ ਚੱਕਰ ਕਿਤੇ।
ਆਹੋ, ਕਿਹਾ ਸੀ, ਆਂਹਦੀ ਜਰਾ ਕੁ ਠੰਡ ਘਟਦੀ ਫਿਰ ਆਵਾਂਗੀ।
ਅੱਛਾ, ਅੱਛਾ, ਅੱਛਾ।
ਆਹੋ, ਠੰਡ ਬੜੀ
ਠੀਕ ਆ। ਹਾਂ, ਹਾਂ, ਹਾਂ।
ਮੈਂ ਕਿਹਾ ਚੱਲ ਕੋਈ ਨਹੀਂ, ਵੇਖ ਲਈਂ, ਜਦੋਂ ਤੇਰਾ ਟਾਈਮ ਲੱਗੂਗਾ, ਧੁੱਪ ਧੱਪ ਲੱਗੂ ਤੇ ਆ।
ਬੀਬੀ, ਕੀ ਬੰਦਾ ਕਰੇ, ਰੋਟੀ ਪਾਣੀ ਤੋਂ ਤੇ ਨਾ ਇੰਨਾ ਤੰਗ ਅਸੀਂ ਬਾਅਦ ਚ ਆ ਗਏ ਵੀ ਤੂੰ ਪੁੱਛ ਕੱਖ ਨਾ। ਨਿੱਕਾ ਜਾਵੇ ਤੇ ਵੱਡਾ, ਵੱਡਾ ਜਾਵੇ ਤੇ ਨਿੱਕਾ। ਤੇ ਕਦੀ ਕੋਹ ਤੇ ਕਦੀ ਕੋਹ ਤੇ ਕਦੀ ਕੋਹ।
ਉਹ ਤੇ ਫਿਰ ਪੁੱਤ ਤੂੰ ਸਿਆਣਾ ਹੀ ਆ, ਰੋਟੀ ਤੇ ਜਨਾਨੀ ਤੋਂ ਬਿਨਾਂ ਨਹੀਂ ਪੱਕਦੀ। ਬੰਦੇ ਨੂੰ ਰੋਟੀ ਪਕਾਉਣੀ ਬੜੀ ਔਖੀ ਹੁੰਦੀ ਆ।
ਕੀ ਬੰਦਾ ਕਰੇ।
ਇਸੇ ਕਰਕੇ ਤੇ ਮੈਂ ਤੈਨੂੰ ਵੀ ਸਮਝਾਉਣੀ ਆ ਵੀ ਚੱਲ ਤੂੰ ਸਮਝ ਆ ਜੇ ਵੀ ਤੇ ਆਪਣਾ ਪੁੱਤ ਕਰ ਲਾ, ਹੁਣ ਤੇ ਤੈਨੂੰ ਹੋਣ ਡਿਆ ਵਾ।
ਆਹੋ, ਇਹ ਤੇ ਗੱਲ
ਫੇਰ ਨਾ ਕਿਸੇ ਨੇ ਪੁੱਛਿਆ, ਫੇਰ ਕਿੱਥੋਂ ਕੁੜੀ ਲੱਭਦੇ ਫਿਰਾਂਗੇ, ਹੁਣ ਤੇ ਚਲੋ ਗੱਲ ਬਣੀ ਏ।
ਬੀਬੀ, ਉਹ ਤੇ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਉਦਣ ਮੈਨੂੰ ਸੋਨੂ ਨੇ ਸਮਝਾਇਆ ਸੀ, ਸੁਖਜਿੰਦਰ ਨੇ।
ਆਹੋ।
ਕਹਿੰਦਾ ਵੀ ਇਸ ਤਰ੍ਹਾਂ ਕਰਕੇ ਆ। ਮੈਂ ਕਿਹਾ ਵੀ ਚਲੋ ਇਸ ਤਰ੍ਹਾਂ ਵੀ ਸਾਰਾ ਪਰਿਵਾਰ ਸਹਿਮਤ ਹੋਊ ਤੇ ਫੇਰ ਹੀ ਆ ਨਾ, ਮੈਂ ਇਕੱਲਾ ਨਹੀਂ ਏਡਾ ਵੱਡਾ ਫੈਸਲਾ ਲੈ ਸਕਦਾ। ਤੇ ਬਾਕੀ ਤੁਸੀਂ ਹੁਣ ਬੱਚਿਆਂ ਦੇ ਨਾਲ ਰਹਿੰਦੇ, ਤੁਹਾਨੂੰ ਪਤਾ ਹੀ, ਜੇ ਤੇ ਉਹ ਕਹਿੰਦੇ ਆ ਵੀ ਠੀਕ ਆ ਤੇ ਚਲੋ ਫਿਰ ਮਾੜਾ ਮੋਟਾ ਕਿਤੇ ਨਾ ਕਿਤੇ ਕਰ ਲੈਂਦੇ ਆ।
ਬੱਚਿਆਂ ਨੂੰ ਮੈਂ ਪੁੱਛ ਲਿਆ ਪੁੱਤ, ਬੱਚੇ ਵੀ ਮੰਨ ਗਏ ਆ।
ਠੀਕ।
ਆਂਹਦੇ ਸਾਨੂੰ ਤੇ ਚੌਂ ਦਿਨਾਂ ਚ ਦਾਦੀ ਪਤਾ ਲੱਗ ਗਿਆ ਵੀ ਰੋਟੀ ਕਿੱਥੋਂ ਖਾਣੀ ਆ, ਕੀ ਕਰਨੀ ਆ, ਜਿੰਨਾ ਚਿਰ ਕੋਈ ਰੋਟੀ ਨਾ ਘਰ ਪਕਾਊ ਤੇ ਅਸੀਂ ਕਿੱਥੋਂ ਖਾਵਾਂਗੇ। ਤੁਹਾਡੀ ਗੱਲ ਸੱਚੀ ਆ ਤੇ ਸਾਡੇ ਵੱਲੋਂ ਤੁਹਾਨੂੰ ਹਾਂ ਵਾ, ਤੁਸੀਂ ਕਰ ਲਓ ਤੇ ਪਾਪਾ ਨੂੰ ਪੁੱਛ ਲਓ ਤੁਸੀਂ।
ਚਲੋ ਬੀਬੀ, ਫਿਰ ਇਸ ਤਰ੍ਹਾਂ ਵਾ।
ਆਹੋ।
ਵੀ ਉਹਨਾਂ ਨੂੰ ਸੱਦ ਕੇ ਨਾ ਦੋਵਾਂ ਜੀਆਂ ਨੂੰ, ਤੇ ਜਦੋਂ ਤੁਸੀਂ ਆਪਣੀ ਕੋਈ ਰਾਏ ਥੋੜ੍ਹੀ ਬਹੁਤੀ ਦੇ ਦਿਓ, ਕੋਈ ਉਹਨਾਂ ਦੇ ਲੈ ਲਓ, ਠੀਕ ਨੀ? ਕੀ ਕਹਿੰਦੇ ਆ?
ਠੀਕ।
ਇਹ ਆ ਵੀ ਘਰ ਰੋਟੀ ਪਾਣੀ ਪਕਾਉਣ ਵਾਲੀ ਹੋਵੇ, ਕਪੱਤ ਪਾਉਣ ਵਾਲੀ ਨਾ ਹੋਵੇ, ਠੀਕ ਨੀ?
ਆਹੋ, ਨਹੀਂ।
ਉਹ ਨਾ ਬੀਬੀ ਸਾਡੀਆਂ ਰਗਾਂ 'ਚ ਗੂਠ ਦੇ ਦੇ ਆਉਂਦੇ ਆ। ਸਾਰੀਆਂ ਗੱਲਾਂ ਤੁਸੀਂ ਕਰਨੀਆਂ, ਮੈਂ ਤੇ ਗੱਲਾਂ ਕਰਦਾ ਚੰਗਾ ਨਹੀਂ ਲੱਗਦਾ ਇਹੋ ਜਿਹਾ।
ਨਹੀਂ ਨਹੀਂ, ਕੋਈ ਨਹੀਂ, ਇਹ ਗੱਲ ਅਸਾਂ ਪਹਿਲੋਂ ਪੁੱਛ ਲੈਣੀ ਉਹਨੂੰ।
ਆਹੋ।
ਵੀ ਜੇ ਤੇ ਤੂੰ ਕਰਨੀ ਆ ਈਰਖਾ ਨਿਆਣਿਆਂ ਨਾਲ ਕੋਈ, ਬੱਚਿਆਂ ਨਾਲ, ਤੇ ਫੇਰ ਸਾਡੇ ਵੱਲੋਂ ਤੇ ਨਾ ਵਾ।
ਬਿਲਕੁਲ, ਬਿਲਕੁਲ। ਹਾਂ, ਹਾਂ।
ਜੇ ਤੂੰ ਸਾਡਾ ਘਰ ਸੰਭਾਲਣਾ, ਸਾਡੇ ਬੱਚਿਆਂ ਨੂੰ ਬੱਚੇ ਸਮਝਣਾ ਵਾ, ਤੇ ਫੇਰ ਅਸੀਂ ਕਰ ਲੈਂਦੇ ਆਂ ਰਿਸ਼ਤਾ ਤੇਰਾ।
ਹਾਂਜੀ, ਹਾਂਜੀ। ਉਹੋ ਹੀ ਗੱਲ ਬੀਬੀ, ਤੰਗੀ ਤੇ ਅੱਗੇ ਝਾਕਣ ਡਏ ਆ।
ਆਹ।
ਤੇ ਹੋਰ ਗੰਦ ਲਿਆ ਕੇ ਵਿੱਚ ਵਾੜ ਕੇ ਤੇ ਅਸੀਂ ਤੇ ਮੁੜ ਕੇ ਮਾਰੇ ਜਾਵਾਂਗੇ, ਸਾਡੀ ਜ਼ਿੰਦਗੀ ਤੇ ਅੱਧੀ ਹੋ ਜਾਣੀ ਆ।
ਆਹੋ, ਫੇਰ ਤੇ ਬਿਲਕੁਲ ਹੀ ਉਹ ਗੱਲ ਅੱਗੇ ਨੂੰ ਗਏ।
ਉਹੋ ਤੇ ਗੱਲ ਵਾ ਨਾ, ਇਹ ਬੀਜੀ ਤੁਸੀਂ ਸਾਰੀਆਂ ਗੱਲਾਂ ਤੁਸੀਂ ਕਰਨੀਆਂ ਜੀ ਉਹਨਾਂ ਨਾਲ।
ਕੋਈ ਨਹੀਂ, ਇਹ ਗੱਲਾਂ ਮੈਂ ਕਰ ਲਾਂਗੀ ਆਪੇ ਹੀ। ਮੈਂ ਸਿਰਫ ਤੂੰ ਮੈਨੂੰ ਆਪਣੀ ਹਾਂ ਦੱਸ।
ਨਹੀਂ, ਕੋਈ ਗੱਲ ਨਹੀਂ, ਚਲੋ ਬੀਬੀ, ਹੁਣ ਹਾਂ ਤੇ ਹਾਂ ਹੀ ਆ, ਤੁਹਾਨੂੰ ਪਤਾ ਹੀ ਆ।
ਚਲੋ ਠੀਕ ਆ। ਆਹੋ, ਠੀਕ ਆ, ਬਾਕੀ ਗੱਲਾਂ ਮੈਂ ਪੁੱਛ ਲਾਂਗੀ ਸਾਰੀਆਂ।
ਬਾਕੀ ਉਹਨਾਂ ਨੂੰ ਸੱਦ ਕੇ ਨਾ ਤੇ ਉਹਨਾਂ ਨਾਲ ਗੱਲਬਾਤ ਸਾਰੀ ਤੁਸੀਂ ਆਪ ਹੀ ਕਰ ਲਿਓ ਜੋ ਵੀ ਕਰਨੀ ਆ, ਠੀਕ ਨੀ?
ਠੀਕ ਆ, ਠੀਕ।
ਮੈਂ ਜੇ ਸਾਰੀਆਂ ਗੱਲਾਂ ਕੀਤੀਆਂ, ਉਹਨਾਂ ਕਹਿਣਾ ਇਹਨੂੰ ਹਰੇ ਪਤਾ ਨਹੀਂ ਕਿੰਨਾ ਕੁ ਵਿਆਹ ਦਾ ਚਾਅ ਵਾ, ਠੀਕ ਨੀ?
ਨਹੀਂ, ਨਹੀਂ, ਇਹ ਤਾਂ ਗੱਲ
ਤੇ ਬੀਬੀ ਕਰਨਾ ਤੁਸੀਂ ਆਪਣੀ ਮਜਬੂਰੀ ਨੂੰ ਆ।
ਇਹ ਤਾਂ ਪੁੱਤ ਮਜਬੂਰੀ ਆ। ਹਾਂ। ਇਹ ਕੋਈ ਚਾਅ ਵਾਲੀ ਤਾਂ ਗੱਲ ਹੈ।
ਉਹੋ ਤੇ ਗੱਲ ਵਾ ਨਾ।
ਹਾਂ, ਚਾਅ ਕਾਹਦੇ ਨੇ?
ਹਾਂ।
ਹੁਣ ਕੀ ਕਰੀਏ, ਰੋਟੀ ਨਹੀਂ ਪੱਕਦੀ।
ਨਿਆਣੇ ਵਿਲਕਦੇ ਨਾ ਵੇਖੇ ਨਹੀਂ ਗੇ ਜਾਂਦੇ। ਜਾਣਾ ਆਉਣਾ ਪੈਂਦਾ ਕਿਤੇ ਨਾ ਕਿਤੇ, ਤੁਸੀਂ ਵੀ ਕਿਤੇ ਢਿੱਲੇ ਮੱਠੇ ਹੋ ਜਾਂਦੇ ਜੇ। ਤੇ ਮੇਰੀ ਸਾਰੀ ਦਿਹਾੜੀ ਲੰਘ ਜਾਂਦੀ ਹੈ, ਕਦੀ ਉੱਥੇ ਰਸੋਈ 'ਚ ਜਾ, ਕਦੀ ਕੁਛ ਕਰ, ਕਦੀ ਕੁਛ ਕਰ।
ਹਾਂ, ਬਾਹਰ ਦਾ ਵੀ ਪੁੱਤ ਕਰਨਾ ਹੋਇਆ।
ਉਹ ਤੇ ਬਾਹਰ ਅੰਦਰ ਦਾ ਤੁਹਾਨੂੰ ਪਤਾ ਕਰਨਾ ਪੈਂਦਾ ਵਾ।
ਆ ਹੁਣ ਮੈਂ ਦੋ ਚਾਰ ਦਿਨ ਗਈ ਆਂ ਤੇ ਨਿਆਣੇ ਕਿਤੇ ਤਰਲੇ ਲੈਣ ਡਏ ਨੇ ਵਿਚਾਰੇ।
ਉਹੋ ਤੇ ਗੱਲ ਹੀ ਹੈ, ਤੇ ਮੈਨੂੰ ਉਦੋਂ ਦਾ ਵੜ ਵੜ ਖਾਣ ਡਏ ਆ, ਦਾਦੀ ਨੂੰ ਲਿਆ ਵਾਂ ਮੈਂ, ਮੈਂ ਹੁਣੇ ਜਾਣਾ ਮੋਟਰਸਾਈਕਲ ਤੇ, ਮੈਂ ਹੁਣੇ ਭਾਲ ਕੇ ਲਿਆਉਣਾ। ਮੈਂ ਕਿਹਾ ਚੱਲ ਜੇ ਸਾਲ ਬੰਦੀ ਗਈ ਆ ਕਿਤੇ ਤੇ ਕੋਈ ਗੱਲ ਨਹੀਂ, ਇੱਕ ਦਿਹਾੜੀ ਡੰਗ ਕੱਢ ਲਓ ਔਖਾ ਸੌਖਾ, ਕੋਈ ਗੱਲ ਨਹੀਂ, ਮੁੜ ਕੇ ਫੇਰ ਇਸ ਤਰ੍ਹਾਂ ਹੀ ਕਿਤੇ ਵੇਲੇ ਕੋਲੇ ਚੱਲ ਚੱਲ ਜੂਗੀ ਕਿਤੇ।
ਆਹੋ, ਨਹੀਂ ਕੋਈ ਨਹੀਂ ਪੁੱਤ, ਮੈਂ ਤੇ ਜਾਣ ਚ ਖੁਸ਼ ਹੀ ਨਹੀਂ ਹਾਂ।
ਹਾਂ।
ਪਰ ਹੁਣ ਇਹ ਸੀ ਵੀ ਮੈਂ ਗਈ ਤੇ ਉਹ ਘੜੀ ਦੀ ਘੜੀ ਹਾਂ ਮਿਲਣ।
ਫੜੋ, ਚਾਹ ਪੀਓ, ਫੜੋ।
ਤੇ ਉਹ ਕੁੜੀ ਨੇ ਫਿਰ ਖਹਿੜਾ ਕਰ ਲਿਆ, ਨਹੀਂ ਨਹੀਂ ਰੱਖਣਾ ਵਾ, ਦਿਹਾੜੀ ਤੈਨੂੰ ਰੱਖਣਾ ਵਾ, ਤੂੰ ਮਸਾਂ ਕਈ ਚਿਰ ਆਈ ਆ। ਤਾਂ ਕਰਕੇ, ਨਹੀਂ ਤੇ ਮੈਂ ਤੇ ਪਤਾ ਸੀ ਮੈਨੂੰ ਪਿੱਛੇ ਦਾ, ਫਿਕਰ ਸੀਗਾ। ਚਲੋ, ਇਹੋ ਹੀ ਮੈਂ ਉਡੀਕਦੀ ਸਾਂ ਪੁੱਤ, ਤੈਨੂੰ ਹੀ ਮੈਂ ਵੇਖਣ ਡਈ ਹਾਂ ਵੀ ਜੇ ਤੂੰ ਹਾਂ ਕਰ ਦੇਂਗਾ ਤੇ ਸਭ ਕੁਛ ਮੁੰਡਿਆਂ ਨੇ ਤੇ ਵਿਚਾਰਿਆਂ ਨੇ ਹਾਂ ਕਰ ਹੀ ਦੇਣੀ ਸੀ। ਤੇ ਤੇਰਾ ਹੀ ਹਿਸਾਬ ਕਿਤਾਬ ਵੇਂਹਦੀ ਹਾਂ ਮੈਂ, ਤੂੰ ਹੁਣ ਹਾਂ ਕਰਤੀ ਆ ਨਾ, ਤੇ ਮੈਂ ਕੋਈ ਨਹੀਂ ਉਹਨਾਂ ਨੂੰ ਸੱਦ ਕੇ ਦੋਵਾਂ ਜੀਆਂ ਨੂੰ ਇੱਥੇ ਘਰ ਤੇ ਸਾਰੀ ਗੱਲ ਕਰਕੇ ਤੇ ਕਰ ਲੈਣੀ ਜੋ ਵੀ ਐਂਡ।
ਚਲੋ ਠੀਕ ਹੈ, ਬਿਲਕੁਲ।
ਠੀਕ ਆ ਨਾ? ਆਹੋ, ਕੋਈ ਨਹੀਂ, ਕਰ ਲੈਣੀ ਮੈਂ ਸੱਦ ਕੇ।